Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਲੈ ਕੇ ਆਏ ਹਾਂ ਕਿ sidhu moosewala ਕਤਲकांड ਦੇ ਮੁੱਖ ਦੋਸ਼ੀ goldy brar ਦਾ ਕਤਲ ਹੋ ਗਿਆ ਹੈ। ਅਮਰੀਕਾ ਤੋਂ ਇਹ ਖਬਰ ਆ ਰਹੀ ਹੈ। ਅਮਰੀਕਾ ਦੀ ਇੱਕ ਵੈਬਸਾਈਟ ਦੇ ਮੁਤਾਬਕ ਬੀਤੇ ਦਿਨ ਦੋ ਨੌਜਵਾਨਾਂ ਦੇ ਗੋਲੀਆਂ ਲੱਗੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ ਤੇ ਇਹ goldy brar ਦੱਸਿਆ ਜਾ ਰਿਹਾ ਹੈ। ਹਾਲਾਂਕਿ ਇਸ ਦੀ ਹਾਲੇ ਤੱਕ ਕੋਈ ਵੀ ਅਧਿਕਾਰਿਤ ਪੁਸ਼ਟੀ ਨਹੀਂ ਹੋਈ, ਪਰ ਕਿਹਾ ਇਹ ਜਾ ਰਿਹਾ ਹੈ ਕਿ ਇਸ ਗੋਲੀਬਾਰੀ ਦੇ ਵਿੱਚ goldy brar ਦੀ ਮੌਤ ਹੋ ਗਈ ਹੈ। ਅਮਰੀਕਾ ਦੇ ਵਿੱਚ goldy brar ਦੀ ਮੌਤ ਦੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਫਰਿਜ਼ਨੋ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਜਿੱਥੋਂ ਇਹ ਖਬਰ ਆਉਂਦੀ ਹੈ। ਤੁਹਾਨੂੰ ਦੱਸ ਦਈਏ ਕਿ goldy brar ਨੇ ਕੈਨੇਡਾ ਤੋਂ ਭੱਜਣ ਤੋਂ ਬਾਅਦ ਅਮਰੀਕਾ ਦੇ ਫਰਿਜ਼ਨੋ ਦੇ ਵਿੱਚ ਹੀ ਸ਼ਰਨ ਲਈ ਸੀ ਤੇ ਉੱਥੋਂ ਹੀ ਉਸ ਦੀ ਆਖਰੀ ਲੋਕੇਸ਼ਨ ਜਿਹੜੀ ਹੈ ਉਹ ਟਰੇਸ ਹੋਈ ਸੀ। ਤੇ ਹੁਣ ਅਮਰੀਕਾ ਦੀ ਇੱਕ ਵੈਬਸਾਈਟ ਇਹ ਦਾਅਵਾ ਕਰਦੀ ਹੈ ਕਿ ਦੋ ਨੌਜਵਾਨਾਂ ਦੀ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਸਨ, ਉਹਨਾਂ ਚੋਂ ਇੱਕ ਦੀ ਮੌਤ ਹੋ ਗਈ ਹੈ ਤੇ ਖਬਰ ਇਹ ਆ ਰਹੀ ਹੈ ਕਿ ਉਹ goldy brar ਹੋ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ sidhu moosewala ਕਤਲकांਡ ਦਾ ਮੁੱਖ ਦੋਸ਼ੀ ਹੈ goldy brar, ਜਿਸ ਨੇ ਕਈ ਨਿੱਜੀ ਚੈਨਲਾਂ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਬਾਰ-ਬਾਰ ਇਹ ਗੱਲ ਕਹੀ ਸੀ ਕਿ sidhu moosewala ਦਾ ਕਤਲ ਉਸਨੇ ਹੀ ਕਰਵਾਇਆ ਤੇ ਹੁਣ ਖੁਦ ਉਸਦੇ ਕਤਲ ਦੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਪਰ ਹਾਲਾਂਕਿ ਹਲੇ ਤੱਕ ਖੁਦ ਜਿਹੜੀ ਹੈ ਅਧਿਕਾਰਤ ਪੁਸ਼ਟੀ ਕਿਸੇ ਨੇ ਨਹੀਂ ਕੀਤੀ। ਜਦੋਂ ਹੀ ਕੋਈ ਖਬਰ ਆਏਗੀ, ਅਸੀਂ ਤੁਹਾਡੇ ਤੱਕ ਉਹ ਵੀ ਪਹੁੰਚਾਵਾਂਗੇ। ਪਰ ਫਿਲਹਾਲ ਜਿਹੜੀ ਹੈ ਉਹ ਖਬਰ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ goldy brar ਦਾ ਕਤਲ ਕਰ ਦਿੱਤਾ ਗਿਆ।